ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ Raja Warring ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ। ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ Raja Warring ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ। ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ Raja Warring ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ। ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ Raja Warring ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ। ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ Raja Warring ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ। ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ Raja Warring ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ। ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ Raja Warring ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ?
ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹ ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ?
ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ। ਉਹਨਾਂ ਦੀ ਥਾਂ ਤੇ ਕਿਹਨੂੰ ਦੇਣਗੇ?
ਅਸੀਂ ਜਿਹੜੇ ਨਾ
ਉਹਨਾਂ ਦੀ ਥਾਂ ਤੇ ਜਿਹੜੇ ਰਾਜੇ ਵੜਿੰਗ ਦੀ ਥਾਂ ਤੇ ਕਿਹਨੂੰ ਦਊਗਾ ਰਾਹੁਲ ਗਾਂਧੀ? ਉਹਨੇ ਦੱਸਿਆ ਕਿ ਮੇਰੀ ਥਾਂ ਤੇ ਨਵਾਂ ਚਿਹਰਾ ਕਿਹੜਾ ਲੈ ਕੇ ਆ ਦੇ? ਇਹ ਸਭ ਇਹਨਾਂ ਦੀਆਂ ਗੱਲਾਂ ਕਾਂਗਰਸ ਦੀਆਂ। ਬਹੁਤ ਬੁਰੀ ਤਰ੍ਹਾਂ ਹਾਰਨਗੇ 27 ਚ, ਕਾਂਗਰਸ ਦਾ ਬੜਾ ਬੁਰਾ ਹਾਲ ਹੈ। ਇਹ ਨਵਿਆਂ ਨੂੰ ਦੇ ਦੇਣ, ਪੁਰਾਣਿਆਂ ਨੂੰ ਦੇ ਦੇਣ, ਵੀ ਝੱਲਿਆਂ ਨੂੰ ਦੇ ਦੇਣ, ਇਹ ਸਰਕਾਰ ਨਹੀਂ ਆਉਂਦੀ ਇਹਨਾਂ ਦੀ, ਭਾਵੇਂ ਜੋ ਮਰਜ਼ੀ ਹੋਵੇ।